ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਤੇ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ, ਇੰਨਾ ਇੱਜ਼ਤ ਸਾਨੂੰ ਦਿੰਦੇ ਆ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤੁਸੀਂ ਸਾਡੀ ਵੀਡੀਓ ਨੂੰ ਬੜਾ ਪਿਆਰ ਦਿੰਦੇ ਆ। ਕੱਲ ਅਸੀਂ ਵੀਡੀਓ ਪਾਈ ਤੀ ਜਿਹੜੀ ਵਿਚਾਰੀ ਉਹ ਕੁੜੀ ਕੁੜੀ ਨੂੰ ਕਹਿੰਦੇ ਜ਼ਹਿਰ ਦੇ ਕੇ ਮਾਰਿਆ ਤਾ,
ਹੂੰ।
ਤੜਫਦੀ ਰਹੀ ਪਾਣੀ ਇਹ ਪਾਣੀ ਦੇ ਵਿੱਚ ਦੇਖ ਲਾ, ਪਾਣੀ 'ਚ ਪਿਲਾ ਕੇ ਜ਼ਹਿਰ ਮਾਰ ਲਿਆ।
ਪਰ ਇੱਕ ਗੱਲ ਮੰਦਰ ਡੈਡੀ ਦੇਖੋ, ਅਹ ਕਹਿਣਗੇ ਲੋਕ ਸਾਜਰੇ ਕਿਹੋ ਜਿਹੀਆਂ ਗੱਲਾਂ ਕਰਨ ਬਹਿ ਗਏ, ਭਲਾ ਨਹੀਂ ਹੋਣਾ ਕਿਤੇ ਵੀ।
ਨਹੀਂ ਹੁੰਦਾ।
ਪਰ ਮੈਂ ਤਾਂ ਇੱਕ ਗੱਲ ਸੋਚੀ ਆ ਵੀ ਲੋਕ ਕਹਿੰਦੇ ਵੀ ਧੀਆਂ ਜਿਨ੍ਹਾਂ ਦੇ ਨਹੀਂ ਹੁੰਦੀਆਂ ਉਹਨਾਂ ਨੂੰ ਅਕਲ ਨਹੀਂ ਹੁੰਦੀ।
ਤੇ ਹਮ,
ਧੀਆਂ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਅਕਲ ਨਾ ਹੋਵੇ, ਫਿਰ ਤਾਂ ਹਜੇ ਲੱਖ ਲਾਹਨਤ ਹਜੇ ਲੋਕਾਂ ਪਰ ਵੀ, ਜਿਨ੍ਹਾਂ ਦੇ ਆਪ ਦੇ ਧੀਆਂ ਵੀ ਹੈਗੀਆਂ ਨੇ, ਉਹਨਾਂ ਨੂੰ ਪਤਾ ਵੀ ਸਾਡੀ ਧੀ।
ਇਹ ਕੰਮ ਕਰਦੇ ਆ ਜਿਹੜੇ ਹਨਾ, ਚਲੋ ਬੁੱਧੀ ਬਖਸ਼ੇ ਪਰਮਾਤਮਾ।
ਹਾਂ ਹਾਂ
ਤੇ ਅੱਜ ਅਸੀਂ ਚੱਲੇ ਆ ਜੀ ਰੋਪੜ ਨੂੰ। ਰੋਪੜ ਨੂੰ ਜਾਣ ਦਾ ਮਕਸਦ ਜੀ ਚਰਨਜੀਤ ਦੇ ਅੱਜ ਟਾਂਕੇ ਡਾਕਟਰ ਸਾਹਿਬ ਨੇ ਦੇਖਣੇ ਆ ਪਹਿਲਾਂ, ਉਸ ਤੋਂ ਬਾਅਦ ਦੇ ਵਿੱਚ ਹਾਂ ਅਸੀਂ ਪੱਕਾ ਨਹੀਂ ਕਹਿੰਦੇ ਹੈਗੇ।
ਖੁੱਲਣੇ। ਹੂੰ। ਅਸੀਂ ਪੱਕਾ ਨਹੀਂ ਕਹਿ ਸਕਦੇ ਵੀ ਖੁੱਲਣੇ ਆ, ਇਹ ਤਾਂ ਡਾਕਟਰ ਪਰ ਡਾਕਟਰ ਪਰ ਆ ਗੱਲ ਸਾਰੀ ਇਹ।
ਹਾਂ, ਉਹ ਕਿਆ ਕਹਿੰਦੇ ਆ ਕਿਆ ਨਹੀਂ, ਜੇ ਉਹਨਾਂ ਨੇ ਕਿਹਾ ਖੁੱਲਣੇ ਆ ਤਾਂ ਖੁੱਲਣਗੇ, ਜੇ ਉਹਨਾਂ ਨੇ ਕਿਹਾ ਵੀ ਭਾਈ ਹਾਲੇ ਇੱਕ ਦੋ ਦਿਨ ਰੱਖਣੇ ਆ ਤਾਂ ਰੱਖਣੇ ਪੈਣੇ ਆ, ਕਿਉਂਕਿ ਡਾਕਟਰ ਦੀ ਸਲਾਹ ਬਿਨਾਂ ਆਪਾਂ ਕੁਝ ਨਹੀਂ ਕਰ ਸਕਦੇ।
ਹੂੰ ਹੂੰ
ਜਿਨ੍ਹਾਂ ਨੇ ਹੁਣ ਤੱਕ ਤੈਨੂੰ ਚਲੋ ਮੂੰਹ ਤੋਂ ਮੌਤ ਚੋਂ ਕੱਢਿਆ ਇੱਕ, ਠੀਕ ਨਹੀਂ, ਤੈਨੂੰ ਮੂੰਹ ਦੇ ਮੌਤ ਵਿੱਚੋਂ ਕੱਢ ਕੇ ਲੈ ਕੇ ਆ ਮੌਤ ਦੇ।
ਹੂੰ। ਮੌਤ ਦੇ ਮੂੰਹ 'ਚੋਂ ਨਿਕਲ ਕੇ ਆਈ ਆ।
ਹਾਂ ਸਹੀ ਗੱਲ ਆ। ਤੇ ਇੱਧਰ ਜੀ ਸਾਡਾ ਅੰਗਦ ਸਿੰਘ ਵੀ ਰੈਡੀ ਫॉर ਰੈਡੀ, ਤੇ ਇਹਦੀ ਵੀ ਸਤਿ ਸ੍ਰੀ ਅਕਾਲ।
ਤੇ
ਅੱਛਾ ਇੱਕ ਗੱਲ ਇਦਾਂ ਵੈ ਚੱਲਦੀ ਆ ਜੀ ਮੇਰੀ, ਪੰਦਰਾਂ ਮਿੰਟ ਹੋ ਗਏ। ਚਰਨਜੀਤ ਕੌਰ ਨੇ ਇਹਦੇ ਕਰੀਆਂ ਚੂੜੀਆਂ।
ਨਾ ਮੈਨੂੰ ਤੁਹਾਡੀ ਗੱਲ ਇੱਕ ਭੈਣ ਦਾ ਪਤਾ ਨਹੀਂ ਭਾਈ ਆ,
ਖੜ ਜਾ ਖੜ ਜਾ ਹਲੇ ਖੜ ਜਾ ਖੜ ਜਾ ਭੈਣ ਮੈਨੂੰ ਨਹੀਂ ਪਤਾ, ਖੜ ਜਾ। ਜਿਹੜੀਆਂ ਇਹਨੇ ਚੂੜੀਆਂ ਕਰੀਆਂ ਬੇਸ਼ੱਕ ਢਿੱਲੀਆਂ ਕਰੀਆਂ, ਇਹਨੇ ਆਪਣੇ ਵਾਸਤੇ ਤਾਂ ਢਿੱਲੀਆਂ ਕਰਤੇ, ਪਰ ਲੇਕਿਨ ਜਿਹੜਾ ਨਿਆਣਾ ਹੈ ਉਹਦਾ ਜਿਹੜਾ ਹਾਲੇ ਤਾਲੂਆ ਕੱਚਾ ਹੈ, ਉਹਨੂੰ ਪੈ ਰਹੀ ਆ ਪੂਰੀ ਖਿੱਚ।
ਮੈਂ ਤੁਹਾਡੀ ਗੱਲ ਮੰਨਦੀ, ਇੱਕ ਭੈਣ ਦਾ ਨਹੀਂ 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 ਪੈ ਰਹੀ। ਮੈਨੂੰ ਇੱਕ ਪਤਾ ਨਹੀਂ ਭੈਣ ਆ ਮੇਰਾ, ਪਤਾ ਨਹੀਂ ਭਾਈ ਆ, ਤੇ ਉਹਨਾਂ ਨੇ ਕਮੈਂਟ ਕਰਿਆ ਵੀ ਇਹ ਨਾ ਤਾਲੂ ਵਿੱਚ ਪੈਂਦੀ। ਮੈਂ ਮੰਨਦੀ ਆ, ਪਰ ਇਹ ਨਾ ਵਾਲ ਤਾਂ ਵਾਲਾਂ ਤੋਂ ਇੰਨਾ ਕਾਂਟਦਾ ਜੀ, ਜਿਵੇਂ ਹੁਣ ਅਸੀਂ ਹਸਪੀਟਲ ਜਾਂਦੇ ਆ, ਅੱਧਾ ਤਾਂ ਇਹ ਐਵੇਂ ਬਾਜਾ ਹੋ ਜਾਂਦਾ ਰੋ ਰੋ ਕੇ, ਕਿਉਂਕਿ ਵਾਲ ਬਹੁਤ ਕਾਣਦੇ। ਹੁਣ ਮੈਂ ਜਮਾਂ ਹੀ ਨਾ ਲੂਜ਼ ਜੀ ਰੱਟਾਂ ਪਾਈਆਂ ਹੋਈਆਂ ਨੇ, ਜੇ ਸਾਨੂੰ ਲੱਗਿਆ ਵੀ ਅਸੀਂ ਖੋਲ ਵੀ ਸਕਦੇ ਆ।
ਇੱਕ ਨਾ ਹਾਂ
ਤੇਲ ਲਾ ਤਾ ਇਹਦੇ ਚੰਗੀ ਤਰ੍ਹਾਂ ਮੈਂ ਸਰੋਂ ਦਾ, ਕਿਉਂਕਿ ਠੰਡਾ ਹੁੰਦਾ, ਇਹਨੂੰ ਆਰਾਮ ਮਿਲਦਾ। ਹੁਣ ਥੋੜੇ ਜਿਹੇ ਇਹਦੇ ਵਾਲ ਐ ਮੈਂ ਬੰਨੇ ਹੋਏ ਨੇ ਤਾਂ ਠੀਕ ਆ, ਜਿੱਦਾਂ ਦੇ ਖੋਲ ਦੇਣੇ ਊਂ ਅੱਖਾਂ 'ਚ ਪਈ ਜਾਂਦੇ ਨੇ ਇਹਦੇ ਵਾਲ।
ਲੈ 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 ਇੱਕ ਇੱਕ ਹੋਰ ਰੁਮਾਲ ਜਿਹਾ ਨਹੀਂ ਹੁੰਦਾ ਜਿਹੜਾ ਜਿੱਕਣ ਮਨਿੰਦਰ ਬੰਨ੍ਹਦਾ ਹੁੰਦਾ ਤਾਂ ਸਿੱਟੇ ਪਾਣੀ ਆਉਂਦਾ ਤਾਂ ਨਾ ਤਾਂ ਬੰਨਿਆ ਤੇ
ਹੁਣ ਕਟਾ ਤਾਂ ਆਪਾਂ ਸਕਦੇ ਨਹੀਂ। ਇਹ ਨਹੀਂ ਬੰਨਦਾ, ਇਹ ਨਹੀਂ ਬੰਨਦਾ। ਹਾਂ, ਇਹ ਬੰਨ ਕੇ ਦੇਖ ਲਿਆ, ਇਹ ਨਹੀਂ ਕਾਂਤ ਕਰਦਾ।
ਬੰਦ ਕਰ ਲਈ।
ਸਤਿ ਸ਼੍ਰੀ ਅਕਾਲ।
ਚੱਲੇ ਜੀ।
ਮੈਂ ਤਾਂ ਤਾਂ ਮਾੜੀ ਬੰਨ੍ਹਨੀ ਆ ਵੀ ਮਾੜਾ ਜਿਹਾ ਇਹ ਠੀਕ ਰਹੇ, ਜੇ ਇਹ ਰੋਣ ਲੱਗ ਜਾਂਦਾ ਫਿਰ ਮੈਨੂੰ ਵੀ ਔਖਾ ਹੋ ਜਾਂਦਾ ਉੱਥੇ ਦੁੱਧ ਪਿਲਾਉਣਾ। ਤੁਹਾਨੂੰ ਪਤਾ ਵੀ ਹੁਣ ਦੇਖੋ ਕਿਹੜਾ ਮੈਂ ਇਕੱਲੀ ਉੱਥੇ ਮਰੀਜ਼ ਆ, ਉੱਥੇ ਇੰਨੀ ਦੁਨੀਆ ਦੁਖੀ ਤੇ ਦੁਖੀ ਆਉਂਦੀ ਆ, ਜਿਨ੍ਹਾਂ ਨੂੰ ਹਰ ਇੱਕ ਨੂੰ ਟਾਈਮ ਚਾਹੀਦਾ ਥੋੜ੍ਹਾ ਤੋਂ ਥੋੜ੍ਹਾ ਡਾਕਟਰ ਦਾ। ਤੇ ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਚੱਲ ਜਿਹੜਾ ਅੱਧਾ ਘੰਟਾ ਘੰਟਾ ਅਸੀਂ ਇੱਥੇ ਲਾਈਨ 'ਚ ਲੱਗਣਾ ਵੀ ਆ, ਤਾਂ ਥੋੜ੍ਹਾ ਜਿਹਾ ਠੀਕ ਠਾਕ ਰਹੇ। ਇਹ ਕਾਣਤ ਦਾ ਥੋੜ੍ਹਾ ਜਿਹਾ ਕੁ।
ਮੈਂ ਮੰਨ ਗਿਆ, ਮੈਂ ਉਹ ਨਹੀਂ ਗੱਲ ਕਰਦਾ। ਜੋ ਕੋਈ ਨਿਆਣਾ ਤਾਂ ਕਾਣ ਤੇ ਜਾਂਦਾ, ਕਿਉਂਕਿ ਦੇਖ ਲਓ ਭੁੱਖ ਵੀ ਲੱਗਣੀ ਆ ਹਨਾ, ਇਹਨੇ ਕਿਹੜੇ ਮੰਗ ਕੇ ਲੈਣਾ ਹਨਾ, ਦੁੱਧ ਦੁੱਧ ਜਾਂ ਪਾਣੀ ਕੁਛ ਵੀ ਮੰਗ ਕੇ ਦਾ ਲੈਣਾ ਨਹੀਂ ਹਾਲੇ ਨਿਆਣਾ।
ਹੂੰ ਹੂੰ।
ਨੰਬਰ ਦੋ, ਅਸੀਂ ਕਹਿੰਦੇ ਵੀ ਮੈਂ ਤਾਂ ਇਹ ਸਿਰਫ ਤਾਲੀਆਂ ਕਰਕੇ ਕਹਿਣਾ ਵੀ ਬਾਕੀ ਤੁਸੀਂ ਸਾਡੇ
ਨਾ ਨਾ, ਮੈਂ ਖੋਲ ਦੂੰਗੀ, ਖੋਲ ਦੂੰਗੀ ਮੈਂ, ਇਹ ਤਾਂ ਕੋਈ ਚੱਕਰ ਨਹੀਂ।
ਹਾਂ ਖੋਲਣਾ ਚਾਹੀਦਾ ਤੈਨੂੰ ਨਾ ਕਰਕੇ ਲੈ।
ਤੇ ਰਾਤ ਦਾ ਰੱਬ ਨੇ ਬਹੁਤ ਕਹਿਰ ਕਰਿਆ ਹੈ ਜੀ, ਮੀਂਹ ਹਨੇਰੀ, ਕਿਉਂਕਿ ਹਜੇ ਸਭ ਨੇ ਨਹੀਂ ਕਣਕ ਚੱਕੀ ਹੈਗੀ।
ਬਹੁਤ ਬਾਈ ਉਹ ਨੇਰੀ
ਕੋਈ ਗਰੀਬ ਭਾਈ ਬੈਠੇ ਨੇ ਹਜੇ ਕਈ ਵੀ ਜਿਨ੍ਹਾਂ ਦੇ ਹਨਾ।
ਵੈਸੇ ਤਕਰੀਬਨ ਪਚਾਨਵੇਂ ਕੁ ਪਰਸੈਂਟ ਚੱਕ ਹੋ ਗਈ। ਗਰੀਬ ਮਾਤੜ ਕੋਈ ਮੇਰੇ ਵਰਗਾ ਛੋਟੇ ਮੋਟੇ ਜ਼ਿਮੀਦਾਰ ਬੈਠੇ ਵਾਲੇ ਨਾ ਵੀ ਦੇਖੋ ਹਰ ਕਿਸੇ ਨੂੰ ਛੇ ਮਹੀਨਿਆਂ ਦੀ ਇਹ ਫਸਲ ਜਿਹੜੀ ਉਹ ਪੁੱਤਾਂ ਵਾਂਗੂ ਪਾਲੀ ਜਾਂਦੀ ਆ।
ਹਾਂ। ਹੂੰ
ਹਰੇਕ ਨੂੰ ਹੁੰਦਾ ਵੀ ਹਾਂ ਵੀ ਸਾਡੀ ਫਸਲ ਸੈੱਟ ਹੋਊਗੀ, ਕਿਸੇ ਨੇ ਵਿਆਹ ਕਰਨਾ ਹੈ, ਕਿਸੇ ਨੇ ਆੜ੍ਹਤੀਏ ਦਾ ਦੇਣਾ, ਕਿਸੇ ਨੇ ਵਿਆਜ ਦੇਣਾ, ਕਿਸੇ ਨੇ ਆਪਣੀ ਫਸਲ 'ਤੇ ਦਵਾਈਆਂ ਬੂਟੀਆਂ, ਦਵਾਈਆਂ ਵਾਲਿਆਂ ਦੇ ਪੈਸੇ, ਬਹੁਤ ਖਰਚੇ ਆ ਜਾਂਦੇ ਆ।
ਹੂੰ। ਆ ਇਹਦੇ ਪਰ ਇਹਦੇ ਹੂੰ
ਕਿਸਾਨ ਨੂੰ ਸਿਰਫ ਇੱਕ ਛੇ ਇਹੀ ਆਮਦਨ ਦਾ ਸਾਧਨ ਹੁੰਦਾ ਵੀ ਫਸਲ ਸਾਡੀ ਸੁੱਖ ਸ਼ਾਂਤੀ ਦੇ ਨਾਲ ਘਰ ਆ ਜਾਵੇ, ਘਰ ਤੋਂ ਆੜ੍ਹਤ ਵਿੱਚ ਲੱਗ ਜਾਵੇ, ਚਾਰ ਪੈਸੇ ਜੋ ਸਾਨੂੰ ਆਉਂਦੇ ਰਹਿਣ। ਚਲੋ ਪਰਮਾਤਮਾ ਭਾਣਾ ਬਖਸ਼ੇ, ਜੋ ਉਸ ਨੂੰ ਮਾਲਕ ਨੂੰ ਮਨਜ਼ੂਰ ਆ ਉਹੀ ਹੋਣਾ।
ਹੋਣਾ ਤਾਂ ਉਹੀ।
ਬਸ ਇਹ ਗੱਲ ਆ ਵੀ ਆਪਾਂ ਅਰਦਾਸ ਕਰ ਸਕਦੇ ਆ ਵੀ ਪਰਮਾਤਮਾ ਸਭ ਦੀ ਸੁਣ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ। ਖੁਸ਼ੀਆਂ ਵੀ ਦੇਖੋ ਜੀ ਅੱਜ ਕੱਲ੍ਹ ਜੇ ਦੇਖਿਆ ਜਾਂਦਾ ਪੈਸੇ ਨਾਲ ਆ, ਜੇ ਸਾਡੀ ਜੇਬ ਦੇ ਵਿੱਚ ਪੈਸਾ ਹੈ ਤਾਂ ਖੁਸ਼ੀਆਂ ਵੀ ਆ, ਦਾਣਾ ਜ਼ਰੂਰੀ ਆ।
ਪਰ ਦਾਣਾ ਬਹੁਤ ਜ਼ਰੂਰੀ ਹੈ ਘਰ 'ਚ, ਜੇ ਸਬਜ਼ੀ ਨਹੀਂ ਉਹ ਵੀ ਨੂਨ ਨਾਲ ਖਾ ਲੂਗਾ ਬੰਦਾ, ਪਰ ਕਣਕ ਬਹੁਤ ਮੇਨ ਚੀਜ਼ ਆ।
ਬਿਲਕੁਲ ਦੇਖੋ ਹਾਂ, ਹਰ ਚੀਜ਼ ਦੇਖਿਆ ਜਾਵੇ ਨਾ ਜ਼ਿੰਦਗੀ ਦੇ ਵਿੱਚ, ਜਿਵੇਂ ਚਰਨਜੀਤ ਨੇ ਕਿਹਾ ਵੀ ਹਾਂ ਪੈਸਾ, ਪੈਸਾ ਵੀ ਅਹਿਮੀਅਤ ਨਹੀਂ ਰੱਖਦਾ। ਨੰਬਰ ਇੱਕ, ਘਰ ਦੇ ਵਿੱਚ ਪਿਆਰ ਔਰ ਤੰਦਰੁਸਤੀ ਹੈ ਨਾ, ਭੈਣ ਭਰਾਵਾਂ ਦਾ ਪਿਆਰ ਹੈ ਨਾ ਬਣਿਆ ਰਹੇ ਤਾਂ ਸਾਰਾ ਕੁਝ ਚੰਗਾ ਲੱਗਦਾ ਹੈ ਹੈ ਨਾ। ਮੋਢੇ ਨੂੰ ਮੋਢਾ ਲਾ ਕੇ ਜਦੋਂ ਖੜ੍ਹ ਜਾਂਦੇ ਆ ਨਾ ਬਰਾਬਰ ਭੈਣ ਭਾਈ, ਫਿਰ ਕੋਈ ਟੈਨਸ਼ਨ ਨਹੀਂ ਰਹਿੰਦੀ। ਫਿਰ ਐਂ ਹੁੰਦਾ ਵੀ ਲੈ ਕੋਈ ਚੱਕਰੇ ਨਹੀਂ, ਪੈਸੇ ਪੂਸੇ ਦੀ ਗੱਲ ਨਹੀਂ ਹੁੰਦੀ ਫਿਰ ਜਦ ਮੋਢੇ ਨੂੰ ਮੋਢਾ ਲੱਗ ਜਾਵੇ ਸਾਰਾ ਕੁਝ। ਦੇਖੋ ਪੈਸਾ ਵੀ ਨਹੀਂ ਹੁੰਦਾ, ਚਲੋ ਪੈਸਾ ਵੀ ਵੈਸੇ ਜ਼ਿੰਦਗੀ ਦੇ ਵਿੱਚ ਸੋਚਿਆ ਜਾਵੇ ਕਮਾਉਣਾ ਵੀ ਜ਼ਰੂਰੀ ਆ। ਹੁਣ ਜਿੱਥੇ ਬਿਮਾਰੀ ਠਮਾਰੀ ਉੱਥੇ ਪੈਸਾ ਵੀ ਲੱਗਣਾ। ਚਲੋ ਬਾਕੀ ਪਰਮਾਤਮਾ ਵੈਸੇ ਨਾ ਹੀ ਇਹੋ ਜਿਹਾ ਨੌਬਤ ਆਵੇ ਵੀ ਸਭ ਨੂੰ ਖੁਸ਼ ਰੱਖੇ।
ਜਾਣਾ ਰੋਪੜ?
ਤੇ ਹੁਣ ਆਪਾਂ ਚੱਲੀਏ ਰੋਪੜ ਨੂੰ, ਤੇ ਬਾਕੀ ਹੁਣ ਅਸੀਂ ਜਾਣਾ ਰੋਪੜ ਨੂੰ।
ਹਾਂ ਚਲੋ ਫਿਰ, ਟਾਈਮ ਲੱਗਣਾ।
ਰੋਪੜ ਜਾ ਕੇ ਡਾਕਟਰ ਸਾਹਿਬ ਨੇ ਕਿਆ ਸਲਾਹ ਦਿੱਤੀ ਕਿਆ ਨਹੀਂ, ਆਪਾਂ ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਦੱਸੀ ਜਾਵਾਂਗੇ। ਕਈ ਵਾਰ ਸਾਨੂੰ ਐਂ ਹੁੰਦਾ ਵੀ ਜੇ ਅਸੀਂ ਰੋਪੜ ਜਾਂਦੇ ਹਾਂ ਤਾਂ ਡਾਕਟਰ ਸਾਹਿਬ ਇੱਕੋ ਵਾਰ ਜਦੋਂ ਅਸੀਂ ਜਾਂਦੇ ਹਾਂ, ਉੱਦਣ ਜਿੱਦਣ ਅਸੀਂ ਪੈ ਹੁਣ ਗਏ ਹਾਂ ਰੋਪੜ ਨੂੰ, ਬਾ ਡਾਕਟਰ ਉੱਠ ਕੇ ਜਾਣ ਵਾਲਾ ਹੀ
ਅੱਜ ਵੀ ਸਾਨੂੰ ਪਤਾ ਆਪਰੇਸ਼ਨ ਦਾ ਦਿਨ ਆ, ਸ਼ਾਇਦ ਸਾਨੂੰ ਜਾਂਦੀ ਸਾਰੇ ਉਹਨਾਂ ਨੂੰ ਪਹਿਲਾਂ ਮਿਲਣਾ ਹੀ ਪਵੇ, ਵੀਡੀਓ ਅਸੀਂ ਬਾਅਦ ਚੋਂ ਵੀ ਬਣਾ ਸਕਦੇ ਹਾਂ, ਕਿਉਂਕਿ ਦੇਖੋ ਅਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ, ਉਹ ਸਾਨੂੰ ਰੋਕ ਸਕਦੇ।
ਮਿਲਣੇ ਪਵੇ। ਹਾਂ ਇਹ ਹਾਂ ਹਾਂ ਵੀ ਭਾਈ ਤੁਸੀਂ ਦਸ ਮਿੰਟ ਵੇਟ ਕਰ ਲਓ,
ਅੱਧਾ ਘੰਟਾ ਕਰ ਲਓ, ਘੰਟਾ ਕਰ ਲਓ, ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ ਤੁਸੀਂ ਵੇਟ ਕਰ ਲਓ, ਹੈ ਨਾ, ਕਿਉਂਕਿ ਉੱਥੇ ਪਤਾ ਨਹੀਂ ਕਿੰਨੀ ਦੁਖੀ ਦੁਨੀਆ ਬੈਠੀ ਹੈ ਜਿਨ੍ਹਾਂ ਦੇ ਉਹਨਾਂ ਨੇ ਆਪਰੇਸ਼ਨ ਕਰਨੇ ਆ, ਉਹਨਾਂ ਦਾ ਦੁੱਖ ਤੋੜਨਾ।
ਉਹਨਾਂ ਨੂੰ ਨਹੀਂ ਕਹਿ ਸਕਦੇ ਅਸੀਂ। ਬਿਲਕੁਲ ਬਿਲਕੁਲ ਬਿਲਕੁਲ। ਨਾਨਕ ਦੁਖੀਆ ਸਭ ਸੰਸਾਰ, ਦੇਖੋ, ਦੁਨੀਆ ਦੁਖੀ ਤੇ ਦੁਖੀ ਬੈਠੀ ਆ।
ਹਾਂ। ਹਾਂ, ਸਾਡੇ ਅੰਗਦ ਨੂੰ ਪੁੱਛ ਕੇ ਬੈਠੇ।
ਅਸੀਂ ਕਹਿੰਦੇ ਹਾਂ ਸਾਡਾ ਦੁੱਖ ਬੜਾ, ਪਰ ਨਹੀਂ, ਸਭ ਤੋਂ ਬੜੀ ਦੁਨੀਆ ਦੁਖੀ ਬੈਠੀ ਆ।
ਹਾਂ, ਤੂੰ ਕੋਈ ਮੰਮ ਨਹੀਂ ਚੱਲ
ਆਪਾਂ ਤਾਂ ਅਰਦਾਸ ਕਰਾਂਗੇ, ਪ੍ਰਮਾਤਮਾ ਸਭ ਦੇ ਦੁੱਖਾਂ ਦਾ ਨਾਸ਼ ਕਰ, ਸਭ ਨੂੰ ਠੀਕ ਠਾਕ ਰੱਖ, ਪਿਆਰ ਬਣਾ ਕੇ ਰੱਖੋ।
ਅੰਗਦ ਨੂੰ ਵੀ ਖਾ ਲਿਆ ਮੱਛਰ ਨੇ।
ਵੀ ਜਿਹੜਾ ਹੁਣ ਆਹ ਮਾਹੌਲ ਬਣਿਆ ਹੋਇਆ ਨਾ, ਕਹਿੰਦੇ ਆ ਦੰਗੇ ਪ੍ਰਸਾਦ ਹੋਣੇ ਆ ਜੀ, ਪਾਕਿਸਤਾਨ ਨਾਲ ਜੰਗ ਹੋਣੀ ਆ, ਵੀ ਪ੍ਰਮਾਤਮਾ ਸਭ ਨੂੰ ਠੀਕ ਠਾਕ ਰੱਖੇ ਘਰਾਂ ਦੇ ਵਿੱਚ। ਆਪਾਂ ਤਾਂ ਇੱਕ ਗੱਲ ਕਹਿੰਦੇ ਆ ਵੀ ਲੜ ਝੜ ਤੋਂ ਕੁਛ ਨਹੀਂ ਲੈਣਾ।
ਇਹ ਨੌਬਤ ਨਾ ਆਵੇ, ਸਭ ਦੇ ਬੱਚੇ ਆਪਣੇ ਬੱਚੇ ਆ, ਉਹ ਵੀ ਭੈਣ ਭਾਈ ਆਪਣੇ ਨੇ।
ਹਾਂ, ਆਪਣੇ ਬੱਚੇ ਬਿਲ ਚੜ੍ਹਦਾ ਤੇ ਛਿਪਦਾ ਪੰਜਾਬ ਇੱਕੋ ਹੀ ਆ।
ਹਾਂ।
ਆਪਾਂ ਤਾਂ ਅਰਦਾਸ ਕਰਦੇ ਆ ਵੀ ਸਾਰਾ ਕੁਝ ਠੀਕ ਠਾਕ ਹੋ ਜਵੇ। ਤੇ ਬਾਕੀ ਹੁਣ ਚੱਲੀਏ ਆਪਾਂ, ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ।
ਹੂੰ। ਰੋਪੜ ਦਾ ਬਹੁਤ। ਹੁਣ ਦੂਜੀ ਗੱਲ, ਉਹ ਤਾਂ ਚੱਲਣ ਨੂੰ ਵੀ ਲਿਆਏ ਤਾਂ ਸਹੀ ਰੋਪੜ, ਪਰ ਮੇਰਾ ਅੰਦਰ ਜਾਣ ਨੂੰ ਜੀ ਨਹੀਂ ਕਰਦਾ ਹੈਗਾ।
ਹੂੰ
ਟਾਂਕੇ ਕੱਢਣੇ ਸੌਖੀ ਗੱਲ ਨਹੀਂ ਹੈਗੀ, ਪਤਾ ਕਿੰਨੀ ਕੁ ਤਕਲੀਫ ਹੁੰਦੀ। ਤੇਰੇ ਵਰਗੇ ਬੱਬਰ ਸ਼ੇਰ ਨੇ ਤਾਂ ਬਾਹਰ ਬਹਿ ਜਾਣਾ, ਅੰਦਰ ਵੀ ਨਹੀਂ ਵੜਦਾ, ਮੈਂ ਕਹਿ ਦਿੰਦਾ ਵੀ ਤੀਵੀਂ ਡਰ ਜਾਂਦੀ ਜ਼ਿਆਦਾ ਬੰਦੇ ਨੂੰ ਦੇਖ ਕੇ।
ਮੇਰੀ ਇੱਕ ਗੱਲ ਸੁਣ, ਤੇਰਾ ਜਦ ਐਡਾ ਆਪਰੇਸ਼ਨ ਹੋ ਗਿਆ ਹੈਂ, ਤੇਰੇ ਜਦ ਉਹਨਾਂ ਨੇ ਟਾਂਕੇ ਲਾਤੇ, ਜਦ ਉਹਨਾਂ ਨੇ ਦਿਨ ਤੇਰੀ ਪੈਪ ਕੱਢੀ ਬਲੱਡ ਵਾਲੀ, ਜਾਂ ਨਾ ਕੋਈ ਤੈਨੂੰ ਤਕਲੀਫ ਹੋਈ ਹੈਂ, ਹੁਣ ਤੈਨੂੰ ਉਹਨਾਂ ਨੇ ਕਿਆ ਤਕਲੀਫ ਹੋਣ ਦੇਣੀ?
ਹਾਂ। ਹਾਂ।
ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ ਉਹਨਾਂ ਨੇ, ਜਾਂ ਕੱਢ ਕੇ ਉਹਨੂੰ ਮਾਰਨੇ, ਕੁਛ ਨਹੀਂ ਕਰਨਾ ਉਹਨੇ।
ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਕਹਿੰਦੀ ਆਪੇ ਗੱਲ।
ਦੇਖ, ਜਿਹੜਾ ਟਾਂਕਾ ਟਾਂਕੇ ਪਰ ਪਹਿਲਾਂ ਤਾਂ ਉਹਨਾਂ ਨੇ ਚੀਰਾ ਦੇਣਾ, ਚੀਰਾ ਦੇ ਤਾਂ ਤੋੜਤਾ, ਫੜ ਕੇ ਉਹਨਾਂ ਨੇ ਜਦੇ ਖਿੱਚ ਦੇਣਾ।
ਹੂੰ। ਹੂੰ। ਹਾਏ, ਫਿਰ ਖਿੱਚਣ ਦਾ ਤਕਲੀਫ ਤਾਂ ਹੋਊਗੀ। ਉਹ ਲੋਹਾ ਨਹੀਂ, ਮੇਰਾ ਸਰੀਰ ਆ ਇਹ ਇਨਸਾਨ।
ਕਿ ਤੂੰ ਐਂ ਕਰ, ਗੱਲ ਤਾਂ ਸੁਣ ਲੈ, ਰਹਿਣੇ ਦੇ।
ਮੈਂ ਤਾਂ ਆਪ ਕਹਿੰਦੀ ਆਪੇ ਗਲ ਜੂਗੇ ਜਦ ਗੱਲ।
ਹਾਂ, ਗੱਲ ਦੂੰਗਾ, ਬਾਅਦ ਚ ਪਤਾ ਲੱਗੂਗਾ। ਪੇ ਪੇਕਿਆਂ ਨੇ ਤੇਰੇ ਘਰਦਿਆਂ ਨੇ ਪਤਾ ਕਿਆ ਮੈਨੇ ਮਾਰਨਾ, ਮੁੰਡੇ ਕੋਲ ਸ਼ਾਇਦ ਪੈਸੇ ਤੇ ਟਾਂਕੇ ਕਟਾਉਣ ਜੋਗੇ।
ਨਾ, ਉਹ ਨਹੀਂ ਇੰਨੀ ਗੱਲ ਕਹਿ ਸਕਦੇ।
ਹਾਂ ਬਾਈ, ਮੈਨੂੰ ਪਤਾ ਹੈ, ਮੈਨੂੰ ਲਾਜਣਾ ਕਹਿਣ, ਮੈਂ ਤਾਂ ਲਾਜਣਾ ਕਹਿਣਾ ਵੀ ਭਾਈ ਤਾਂ ਟਾਂਕੇ ਕਾਤੇ ਨਹੀਂ ਕਟਾਏ।
ਹੋਰ ਦਾ ਪਤਾ ਨਹੀਂ ਹੈਗਾ, ਮੇਰੇ ਪੇਕੇ ਨਹੀਂ ਕਹਿ ਸਕਦੇ। ਨਹੀਂ,
ਉਹਨਾਂ ਨੇ ਐ ਨਹੀਂ ਨਾ ਦੇਖਣਾ ਵੀ ਕੁੜੀ ਦੀ ਗਲਤੀ ਹੈ, ਵੀ ਕੁੜੀ ਨਹੀਂ ਮੰਨੀ।
ਉਹ ਤਾਂ ਮੇਰੇ ਨਹੀਂ ਕਹਿ ਸਕਦੇ, ਉਹਨਾਂ ਨੂੰ ਪਤਾ ਹੈ ਵੀ ਜਦ ਆਪਰੇਸ਼ਨ ਕਰਾ ਸਕਦੇ ਤਾਂ ਹੁਣ ਕੱਟੇ ਤੇ ਹੀ ਨਿਕਲਣੇ ਨੇ ਐ ਥੋੜੀ। ਪਰ ਮੈਨੂੰ ਮੈਨੂੰ ਘਬਰਾਹਟ ਹੁੰਦੀ ਅੰਦਰ ਜਾਣਾ, ਹਾਏ ਉੱਥੇ ਕਿਵੇਂ ਕੱਢਣਗੇ, ਡਰ ਲੱਗਦਾ ਮੈਨੂੰ ਆਹ ਚੀਜ਼ਾਂ ਤੋਂ।
ਫਿਰ ਤੂੰ ਡਰਦੀ ਕਾਤੇ ਆ?
ਮੈਂ ਤਾਂ ਹੁਣ ਸਿੱਧੀ ਗੱਲ ਆਉਂਦੇ
ਮੈਨੂੰ ਤਾਂ ਡਰ ਲੱਗਦਾ ਜਮਾ ਹੀ ਨਹੀਂ। ਤੇ ਚੱਲ ਚੱਲੀਏ ਘਰ ਨੂੰ, ਮਾਪੇ ਕੱਢ ਦਿੰਦਾ ਪਲਾਸ ਨਾਲ ਫੜ ਕੇ ਖਿੱਚ ਦੇਣੇ, ਦੇਖੀ ਜਾਣਗੇ।
ਨਾ, ਤਾਂ ਬਸ ਰਹਿਣ। ਮੈਨੂੰ ਤਾਂ ਅੰਦਰ ਇੰਨੀ ਭੀੜ ਦੇਖ ਕੇ ਨਾ ਵੀ ਇੰਨੀ ਦੁਨੀਆ ਪਹੁੰਚੀ ਹੈ, ਜਿਹੜੇ ਦੁਖੀ ਲੋਕ ਨੇ ਉਹਨਾਂ ਨੂੰ ਦੇਖ ਕੇ ਘਬਰਾਹਟ ਹੁੰਦੀ, ਆਪਣਾ ਦੁੱਖ ਤਾਂ ਮੇਰਾ ਬਾਅਦ ਵਿੱਚ। ਮੈਨੂੰ ਖਾਸਾ ਲੰਬੀ ਲਾਈਨ ਹੈ ਜਿੱਥੇ ਪਟਾਕੇ ਕਟਾਉਂਦੇ ਨੇ, ਵੀ ਲੋਕ ਸਾਜਰੇ ਆ ਕੇ ਵਿਚਾਰੇ ਬੈਠੇ ਨੇ ਜਿਹੜੇ ਬਹੁਤ ਤਕਲੀਫ 'ਚ ਨੇ।
ਦੇਖ ਮੇਰੀ ਗੱਲ ਸੁਣ, ਕਹਿੰਦਾ ਨਾਨਕ ਦੁਖੀਆ ਸਭ ਸੰਸਾਰ, ਹਨਾ?
ਸਹੀ ਗੱਲ।
ਤੇ ਇੱਥੇ ਜਿਹੜਾ ਆਉਂਦਾ ਉਹ ਕੋਈ ਸੁਖੀ ਨਹੀਂ ਹੈਗਾ, ਦੁਖੀ ਹੁੰਦਾ, ਹਨਾ?
ਦੁਖੀ ਆਉਂਦਾ।
ਤੇ ਚਲੋ ਬਾਕੀ ਜੋ ਹੈ ਹੋਣਾ ਜ਼ਿੰਦਗੀ ਦੇ ਵਿੱਚ, ਜੋ ਆਪਣੇ ਨਾਲ ਬਣਨਾ, ਉਹ ਪਹਿਲਾਂ ਹੀ ਤੈਅ ਲਿਖਿਆ ਹੁੰਦਾ, ਤੈਅ ਹੋ ਕੇ ਹੀ ਖੜਨਾ ਹੁੰਦਾ, ਠੀਕ ਹੈ ਨਾ?
ਹਾਂ।
ਤੇ ਬਾਕੀ ਕੋਈ ਦੇਖ ਮੇਰੀ ਗੱਲ ਸੁਣ, ਤੈਨੂੰ ਟਾਂਕੇ ਤਾਂ ਦੇਖ ਕਟਾਉਣੇ ਪੈਣੇ, ਨਹੀਂ ਕਟਾਉਣੇ ਤਾਂ ਦੱਸ ਦੇ ਮੈਨੂੰ ਵੀ ਭਾਈ ਮੈਂ ਨਹੀਂ ਕਟਾਉਣੇ, ਕੋਈ ਗੱਲ ਨਹੀਂ, ਘਰ ਚੱਲਦੇ ਆ। ਘਰ ਤੇਰੇ ਹੱਥ ਪੈਰ ਬੰਨ੍ਹ ਕੇ ਪਲਾਸ ਫੜ ਲੈਣਾ, ਪਲਾਸ ਨਾਲ ਖਿੱਚ ਦਿੰਦਾ।
ਆਹੀ ਕੁਝ ਹੋ ਸਕਦਾ।
ਬਸ ਮੈਨੂੰ ਤਾਂ ਘਬਰਾਹਟ ਜਿਹੀ ਹੋਈ ਜਾਂਦੀ ਆ ਜਦ ਅੰਦਰ ਗਈਆਂ ਨਾ ਮੈਂ ਤੇ ਲੋਕ ਜਿਹੜੇ ਭੈਣ ਭਾਈਆਂ ਦੇ ਪੱਟੀਆਂ ਕਰਦਾ ਆ ਉਹ ਤਾਂ ਮੈਨੂੰ ਤਾਂ ਉਹਨਾਂ ਨੂੰ ਦੇਖ ਦੇਖ ਕੇ ਡਰ ਲੱਗਿਆ, ਮੇਰੇ ਤਾਂ ਫੇਰ ਟਾਂਕੇ ਨੇ, ਉਹਨਾਂ ਤਾਂ ਪੱਟੀਆਂ ਹੀ ਹੁੰਦੀਆਂ ਹਜੇ, ਟਾਂਕੇ ਤਾਂ ਹੈਗੇ ਉਹਨਾਂ ਦੇ ਵੀ ਤਾਂ ਦੇਰ ਨੂੰ ਖੁੱਲਣੇ ਨੇ।
ਉਹ ਹਾਂ, ਇਹ ਹੈ ਵੀ ਦੇਰ ਨੂੰ ਖੁੱਲਣੇ ਆ, ਮੈਂ ਮੰਨ ਗਿਆ ਤੈਨੂੰ, ਪਰ ਹੌਸਲਾ ਤੈਨੂੰ ਰੱਖਣਾ ਪੈਣਾ, ਠੀਕ ਹੈ ਨਾ? ਤੇ ਬਾਕੀ ਚਲੋ ਹੁਣ ਚੱਲਦੇ ਹਾਂ ਅਸੀਂ ਚਰਨਜੀਤ ਨੂੰ। ਮੈਂ ਹੁਣ ਬੜੇ ਪੰਪ ਜੇ ਦਿੰਦਾ ਇਹਨੂੰ, ਇੱਕ ਅੱਧਾ ਸੂਟ ਦਾ ਲਾ ਕੇ ਦਿੰਦਾ ਵੀ ਤੈਨੂੰ ਤੈਨੂੰ ਇੱਕ ਅੱਧਾ ਸੂਟ ਦਵਾ ਦੂੰਗਾ, ਟਾਂਕੇ ਕਟਵਾ ਲਾ ਫਿਰ, ਠੀਕ ਆ? ਕਿਆ
ਦੇਖਦੇ ਆ, ਮੇਰਾ ਦਿਲ ਨਹੀਂ ਲੱਗਦਾ, ਸੌਣ ਲੱਗੇ ਡਰ ਲੱਗਦਾ।
ਦੇ ਵੀ ਜੇ ਤਾਂ ਲੈਣਾ ਸੂਟ ਤਾਂ ਤਾਂ ਕਟਵਾ ਲਾ ਟਾਂਕੇ, ਨਹੀਂ ਲੈਣਾ ਤੇਰੀ ਮਰਜ਼ੀ, ਬੈਠੀ ਰਹਿ।
ਹੂੰ। ਸੂਟ ਤਾਂ ਫਿਰ ਵੀ ਦਵਾਉਣਾ ਹੀ ਆ, ਸੂਟ ਤਾਂ ਫਿਰ ਵੀ ਦਵਾਉਣਾ ਹੀ ਆ।
ਆਪਾਂ ਘਰ ਨੂੰ ਚੱਲਦੇ ਆ। ਇਹ ਨਾ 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 ਨਾ, ਜੇ ਤਾਂ ਕਹਿਣਾ ਨਹੀਂ ਮੰਨਣਾ, ਮੈਂ ਕਹਿਣਾ ਵੀ ਮੰਨ।
ਚੱਲ ਦੇਖਦੇ ਅੰਦਰ ਵਾਹਿਗੁਰੂ ਦਾ ਨਾਮ ਲੈ।
ਇਹ ਤੇਰੀ ਸੇਫਟੀ ਵਾਸਤੇ ਆ, ਮੇਰੀ ਵਾਸਤੇ ਨਹੀਂ ਆ। ਇਹ ਦੁੱਖ ਤੈਨੂੰ ਆ, ਮੈਨੂੰ ਨਹੀਂ ਆ।
ਹੂੰ।
ਬਾਕੀ ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੇ ਆ ਜੀ। ਲਓ ਜੀ, ਚਰਨਜੀਤ ਕੱਦੀ ਡਰਦੀ ਸੀ, ਹਾਏ ਮੇਰੇ ਟਾਂਕੇ, ਮੈਂ ਜੇ ਟਾਂਕੇ ਕਟਾਤੇ ਮੇਰੇ ਦਰਦ ਹੋਊ, ਇਹ ਹੋਊ, ਵੋ ਹੋਊ। ਹਾਂ,
ਦਰਦ ਤਾਂ ਜਿਹੜਾ ਹੈਗਾ ਉਹ ਤਾਂ ਹੋਣਾ ਹੀ ਸੀ, ਹੋ ਗਿਆ।
ਉਹ ਤੂੰ ਉਹ ਛੱਡ, ਉਹ ਸਾਨੂੰ ਪਤਾ ਨਾ ਦਰਦ ਰਹਿਣਾ ਉਹ ਤਾਂ ਰਹਿਣਾ। ਜਦ ਟਾਂਕੇ ਕੱਟੇ ਆ ਤੈਨੂੰ ਹੁਣ ਕੋਈ ਤਕਲੀਫ ਦੱਸ ਮੈਨੂੰ।
ਤਕਲੀਫ ਉਹਨਾਂ ਨੇ ਡੇਢ ਤੋਂ ਵਿੱਚ ਟਾਂਕੇ ਲੱਗੇ ਹੋਏ ਨੇ, ਉਹਦਾ ਹਰੇ ਨੇ ਹਜੇ, ਉਹਨਾਂ ਨੂੰ ਥੋੜਾ ਟਾਈਮ ਲੱਗਣਾ ਕਹਿੰਦਾ, ਖਾਸਾ ਹਰਾ ਉਹਨੂੰ ਕਹਿੰਦੇ ਟਾਈਮ ਲੱਗਦਾ ਵੀ ਉਹਨੂੰ ਲੱਗ ਜੂਗਾ ਹਫ਼ਤਾ ਖੰਡ ਹੋਰ ਮੰਨ ਕੇ।
ਹਾਂ, ਕਿੰਨਾ ਖਰਾ ਉਹਨੂੰ, ਮਤਲਬ ਪ੍ਰੋਪਰ ਹਵਾ ਨਹੀਂ ਪੈਂਦੀ ਹੋਣੀ ਕਿਆ?
ਹਾਂ, ਉੱਪਰ ਟੂਟੀ ਲਾਉਂਦੇ ਨੇ ਪ੍ਰੋਪਰ ਵਿੱਚ ਆ ਡੂੰਘਾ ਉਹ।
ਹਾਂ, ਉਹਦੇ ਕਰਕੇ ਨਾ ਛੇਤੀ ਮੈਨੂੰ ਲੱਗਦਾ ਉਹ ਹਰਾ ਨਾ ਥੋੜਾ ਜਿਹਾ।
ਹਾਂ ਹਾਂ।
ਤੇ ਫਿਰ ਹੋਰ ਕਿਆ ਕਿਹਾ ਉਹਨਾਂ ਨੇ?
ਬਾਕੀ ਠੀਕ ਨੇ, ਬਾਕੀ ਉਹਨਾਂ ਨੇ ਤੇ ਇਲਾਜ ਨੂੰ ਜੋ ਕਿਹਾ ਇੱਕ ਦੋ ਦਿਨ ਤਾਂ ਰੱਖ ਰੱਖ ਲਓ ਕਹਿੰਦੇ, ਉਹਦੇ ਉਤਾਰ ਕੇ ਫਿਰ ਡੈਟੋਲ ਨਾਲ ਨਲਾਉਣਾ, ਨਾਰੀਅਲ ਦਾ ਨਹਾਉਣਾ,
ਨਲਾਉਣਾ ਹੈ ਟਾਂਕਿਆਂ ਨੂੰ, ਨਹਾਉਣਾ ਹੈ
ਨਾਰੀਅਲ ਦਾ ਤੇਲ ਪਹਿਲਾਂ ਵੀ ਨਹਾ- ਲਾਉਣਾ, ਨਹਾਉਣ ਤੋਂ ਪਹਿਲਾਂ ਵੀ, ਬਾਅਦ ਵਿੱਚ ਵੀ।
ਵੀ ਉਹ ਜਿਹੜਾ ਜ਼ਖਮ ਆ, ਮਤਲਬ ਨਿਸ਼ਾਨ ਆ, ਉਹ ਖਤਮ ਹੋ ਜਾਂਦਾ ਨਾਰੀਅਲ ਦੇ ਤੇਲ ਨਾਲ, ਉਹਨਾਂ ਨੇ ਤਾਂ ਕਿਹਾ ਇੱਕ ਨਰਮ ਰਹਿੰਦਾ।
ਦਵਾਈ ਖਾਂਦੇ, ਦਵਾਈ ਦਵਾਈ ਖਾਂਦੇ ਰਹਿਣਾ, ਮੇਰੇ ਤੋਂ ਇਹ ਨਹੀਂ ਫੜ ਹੁੰਦਾ, ਇਹ ਫੜ ਇਹ ਚੱਕਣਾ ਹੀ ਔਖਾ ਹੈ।
ਆ ਫੜ ਫੜ ਫੜ।
ਚਲੋ।
ਅੱਛਾ, ਹੋਰ ਕਿਆ ਕਿਹਾ ਹੁਣ ਤੂੰ ਐ ਦੱਸ, ਪਤਾ ਤਾਂ ਨੀ ਲੱਗਿਆ ਤੈਨੂੰ ਟਾਂਕਿਆਂ ਦਾ ਕਿੰਨਾ ਕੁ?
ਐਂ ਤਾਂ ਪਤਾ ਲੱਗਦਾ ਹੀ ਹੈ ਯਾਰ, ਜਦ ਹੁਣ ਦੇਖ ਕਿੱਥੇ ਤਾਂ ਹੁਣ ਚੀਜ਼ ਨੂੰ ਕੱਸ ਪੈਣੀ, ਫਿਰ ਤੇ ਇੱਕੋ ਦਮ ਢਿੱਲ ਹੋਣੀ,
ਤੂੰ ਮੈਨੂੰ ਐ ਦੱਸ ਵੀ ਜਦ ਉਹਨਾਂ ਨੇ ਟਾਂਕਾ ਖੋਲਿਆ ਕਿੰਨੀ ਕੁ ਤਕਲੀਫ ਹੋਈ ਆ?
ਤਕਲੀਫ ਖਾਸੀ ਹੋਈ,
ਜ਼ਿਆਦਾ ਹੋਈ ਆ ਪਹਿਲਾਂ ਨਾਲੋਂ ਵੀ ਜਾਂ ਲਾਏ ਤੇ ਜ਼ਿਆਦਾ?
ਪਰ ਪੈਪ ਨਾਲੋਂ ਘੱਟ ਸੀ, ਜਿਹੜੇ ਪੈਪ ਕੱਢਿਆ ਸੀ ਨਾ ਉਹਦੇ ਨਾਲ ਘੱਟ ਥੋੜੀ ਜ਼ਿਆਦਾ।
ਉਹ ਵੀ ਪੈਪ ਦਾ ਚੱਲ ਜੀ ਅੰਦਰ ਤੇ ਨਿਕਲਿਆ ਜਦ ਉਹਨੇ ਤਕਲੀਫ ਤਾਂ ਕਰਨੀ ਤੇ ਤਾਂ ਉੱਪਰ ਪਏ ਤੇ ਟਾਂਕੇ।
ਹਾਂ, ਉਹ ਚੀਜ਼ ਥੋੜੀ ਜਿਹੀ ਜ਼ਿਆਦਾ ਹਰੀ ਹੈ ਜਿੱਥੇ ਪੈਪ ਕੱਢਿਆ ਸੀ, ਉਹਦੀ ਕਹਿੰਦੇ ਵੀ ਹਜੇ ਥੋੜਾ ਟਾਈਮ ਲੱਗਣਾ ਰਿਕਵਰ ਹੋਣ।
ਹਰ ਚੀਜ਼ ਨੂੰ ਮਾੜਾ ਮੋਟਾ ਮੋਟਾ ਦੇਖ ਟਾਈਮ ਤਾਂ ਲੱਗਦਾ ਹੀ ਹੈ। ਜੇ ਆਪਾਂ ਕਹੀਏ ਨਾ ਵੀ ਹੁਣੇ ਸਾਰਾ ਕੁਝ ਠੀਕ ਹੋ ਜਾਵੇ, ਹੁਣੇ ਤਾਂ ਨਹੀਂ ਹੋਣਾ,
ਆ ਤਾਂ ਹੁਣ ਆ ਕਹਿੰਦਾ, ਮੈਂ ਵੀਰੇ ਨੂੰ ਪੁੱਛਿਆ ਵੀ ਜਿਹੜਾ ਆਹ ਮੇਰੇ ਇੱਥੇ ਤੋਂ ਬਹੁਤ ਦਰਦ ਹੈ, ਉਹ ਕਹਿੰਦਾ ਵੀ ਇੱਕ ਚੀਜ਼ ਤੇਰੇ ਅੰਦਰ ਤੋਂ ਨਿਕਲ ਹੀ ਗਈ ਹੈ, ਦੁਬਾਰਾ ਪਈ ਨਹੀਂ। ਹੁਣ ਉੱਥੇ ਤਾਂ ਰਿਕਵਰੀ ਹੋਣੀ ਨਹੀਂ, ਤਾਂ ਟਾਈਮ ਲੱਗਣਾ, ਟਾਈਮ ਲੱਗਣਾ ਵੀ।
ਟਾਈਮ ਲੱਗਣਾ ਹਲੇ। ਹਾਂ, ਮਾੜਾ ਮੋਟਾ ਪਰਹੇਜ਼ ਰੱਖਣਾ ਪੈਣਾ ਹਰ ਚੀਜ਼ ਤੋਂ।
ਬਾਕੀ ਹੁਣ ਕਦੇ ਹਾਂ
ਤੇ ਬਾਕੀ ਹੁਣ ਅੰਗਦ ਲੱਗਿਆ ਹੋਇਆ ਜੀ ਸਾਡਾ ਕੁਝ ਮੁਝ ਕਰਨ, ਤੇ ਆਹ ਕਿਆ ਕਰੀਏ ਚੱਕ ਤੇ ਇਹ ਥੋੜਾ ਜਿਹਾ ਕਾਣ ਤੇ ਗਿਆ ਜੀ।
ਇਹ ਕਾਨ ਤੇ ਜਾਂਦਾ ਹੈ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ।